ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਲੋਪੋ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੋਗਾ। ਬਾਈ ਕੋਲ ਤੋਕੜ ਗੱਭਣ ਗਾਂ ਵਿਕਾਊ ਆ ਜੀ। ਠੀਕ ਹੈ ਜੀ। ਬਾਈ ਅੱਜ ਬਾਹਰ ਚਲਾ ਗਿਆ ਤਾਂ ਕਰਕੇ, ਇਸ ਕਰਕੇ ਬਾਈ ਕਹਿੰਦਾ ਵੀ ਤੁਸੀਂ ਦੱਸ ਦਿਓ ਡਿਟੇਲ ਸਾਰੀ। ਠੀਕ ਹੈ ਨਾ। 5 ਲੀਟਰ ਦੁੱਧ ਆ, 2.5 ਮਹੀਨਿਆਂ ਦੀ ਚੈੱਕ ਪਾਸ ਆ। ਠੀਕ ਹੈ ਜੀ। ਰੇਟ ਬਾਈ ਕਹਿੰਦਾ ਆਪਾਂ 28,000 ਦੀ ਦੇ ਦਾਂਗੇ। ਠੀਕ ਹੈ ਨਾ। ਚੈੱਕ ਤੁਸੀਂ ਕਰਵਾਉਣੀ ਭਰਾ, ਬਾਈ ਦੀ ਕਰਵਾਈ ਵੀ ਆ। ਲਓ ਜੀ, ਥਣ ਦੇਖ ਸਕਦੇ ਹੋ, 5 ਲੀਟਰ ਦੁੱਧ ਆ। ਠੀਕ ਹੈ ਜੀ, 2.5 ਲੀਟਰ ਉਸ ਟਾਈਮ, 2.5 ਲੀਟਰ ਉਸ ਟਾਈਮ। ਠੀਕ ਹੈ ਨਾ। ਲਓ ਜੀ, ਫੇਸ ਦੇਖ ਸਕਦੇ ਹੋ ਤੁਸੀਂ। ਲਓ ਜੀ, ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਤੋਰਾ ਤਾਰਾ ਸਹੀ ਆ ਕਿਉਂਕਿ ਬਾਈ ਹੈ ਨਹੀਂ ਇੱਥੇ। ਲਓ ਜੀ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਲੇਵਾ ਤੁਹਾਨੂੰ ਫਿਰ ਦਿਖਾ ਦਿੰਦੇ ਆ। ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਭਰਾ। ਰੇਟ ਹੈਗਾ 28,000 ਰੁਪਿਆ। ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਿਓ, ਬਾਈ ਬਾਹਰ ਗਿਆ ਵਾ ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੀ ਸਾਈਡ ਲਾਵਾਂਗੇ ਟਾਈਟਲ ਵਿੱਚ। ਠੀਕ ਹੈ ਨਾ। ਲਓ ਜੀ, ਚੈੱਕ ਕਰ ਸਕਦੇ ਹੋ ਦੋਨੇ ਸਾਈਡਾਂ। ਲਓ ਜੀ, ਪਿਛਲੀ ਸਾਈਡ ਵੀ ਚੈੱਕ ਕਰ ਲਓ ਦੁਬਾਰੇ ਫਿਰ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.